ਯਾਰ ਆਖਿਆ ਸੀ ਇਹਨਾਂ ਨੂੰ 15 ਤਰੀਕ ਤੋਂ ਬਾਅਦ ਚ।
ਹਾਂਜੀ, ਨਹੀਂ, ਕੋਈ ਸਮਾਪਤ ਨਹੀਂ ਹੈਗਾ। ਹਾਂਜੀ, ਕੋਈ ਸਾਨੂੰ ਮਿਲਿਆ ਨਹੀਂ ਆਇਆ, ਦੇਖਣੇ ਆਏ।
ਆਪਣਾ ਗਲਤ ਕੰਮ ਨਾ ਕਰੋ, ਹਾਈ ਕੋਰਟ ਦਾ ਮੈਟਰ ਹੈ।
ਤੁਸੀਂ ਲੱਗੇ ਜੇ ਇੱਥੇ ਮਿਸਤਰੀ? ਆ ਮਾਤਾ ਜੀ ਦਾ ਵੀ ਹੈਗਾ ਪਲਾਟ।
ਤੇਰਾ ਮਾਤਾ ਹੈਗਾ ਪਲਾਟ?
ਸਾਰਿਆਂ ਦੇ ਆ ਪਲਾਟ, ਸਾਰਿਆਂ ਦੇ ਨਾਲ ਹੀ ਅਸੀਂ।
ਪਰ ਮਾਤਾ, ਤੁਸੀਂ ਕਾਨੂੰਨ ਨੂੰ ਹੱਥਾਂ 'ਚ ਨਾ ਲਓ, ਜੋ ਕਾਨੂੰਨ ਫੈਸਲਾ ਕਰੂਗਾ ਉਹਦੇ ਮੁਤਾਬਕ ਚੱਲੋ।
ਚਲੋ ਕੋਈ ਨਹੀਂ।
ਠੀਕ ਹੈ, ਜੇ ਤੁਹਾਨੂੰ ਹਾਈ ਕੋਰਟ ਵੱਲੋਂ ਕੋਈ ਫੈਸਲਾ ਆਉਂਦਾ ਤੁਹਾਡੇ ਹੱਕ 'ਚ ਤੇ ਆਪਦਾ ਵੱਲ ਲਿਓ, ਤੁਸੀਂ ਪਹਿਲਾਂ ਕਿਉਂ ਕਾਨੂੰਨ ਨੂੰ ਹੱਥ 'ਚ ਲੈਂਦੇ?
ਚਲੋ ਠੀਕ ਆ, ਆ ਕੇ ਆਈਆਂ ਚਿੱਠੀਆਂ
ਆਪਣੀ ਮਰਜ਼ੀ ਨਾਲ ਕੱਢੇ ਚੌਰਸ ਪਲਾਟ ਕੱਟ ਕੱਟ ਕੇ ਨਹੀਂ ਕੀਤੀਆਂ।
ਨਕਸ਼ੇ ਨਾ ਬਣੇ ਭਾਜੀ।
ਕਿਉਂ ਜ਼ਿਆਦਾ ਤੁਸੀਂ ਬਣੇ? ਨਹੀਂ ਚਲੋ, ਇਹ ਕੋਈ ਹੈ ਨਹੀਂ ਕੋਈ ਮਤਲਬ ਇਹ।
ਨਾਮ ਕੀ ਤੁਹਾਡਾ? ਬਲਦੇਵ ਜੀ, ਤੁਹਾਨੂੰ ਪਤਾ ਵੀ ਹਾਈ ਕੋਰਟ ਕੇਸ ਚੱਲਣ ਡਿਆ ਤੇ ਤੁਸੀਂ ਨਜਾਇਜ਼ ਸਾਰੀ ਕਰਨ ਦੇ ਸਾਰੀ, ਤੁਸੀਂ ਨਜਾਇਜ਼ ਸਾਰੀ ਕਰਦੇ, ਤੁਹਾਨੂੰ ਪਤਾ?
ਨਹੀਂ, ਉਦੋਂ ਤੋਂ ਆਖਿਆ ਹੀ ਦਾ ਬੜੇ ਆ।
ਅਸੀਂ ਤੁਹਾਨੂੰ ਕਿਹਾ ਵੀ ਹਾਈ ਕੋਰਟ ਤੋਂ ਕੋਈ ਉਲੰਘਣਾ ਕਰੋ, ਤੁਸੀਂ ਹਾਈ ਕੋਰਟ ਦੀ ਉਲੰਘਣਾ ਕਰਨ ਦੇ ਜੇ। ਆਪਣਾ ਇਹਦਾ ਬਣਾ ਲਓ ਮੂਵੀ ਨਾ ਇਹਦਾ ਪੜੋ।
ਥੋੜੇ ਪਿਛਾਂ ਪਿਛਾਂ ਹੋ ਜਾਓ, ਪਿਛਾਂ ਹੋ ਜਾਓ।
ਆਪਣਾ ਗਲਤ ਕੰਮ ਨਾ ਕਰੋ, ਹਾਈ ਕੋਰਟ ਨੂੰ ਆਪਣਾ ਕਾਨੂੰਨ ਹੱਥਾਂ 'ਚ ਨਾ ਲਓ।
ਹਰਪ੍ਰੀਤ ਜੀ, ਮਾੜਾ ਜਿਹਾ ਪਛਾਣ ਜੋ।
ਕੋਈ ਬਾਬੇ ਆ ਕੇ
ਤੁਹਾਨੂੰ ਬੀੜੋ ਸਾਹਿਬ ਇੱਥੇ ਸਮਝਾ ਕੇ ਵੀ ਗਏ ਸੀ ਵੀ ਚੋਣ ਜਾਬਤਾ ਤੇ ਚੋਣ ਜਾਬਤੇ 'ਚ ਕੋਈ ਵੀ ਤੁਸੀਂ ਸਾਰੀ ਨਹੀਂ ਇੱਥੇ ਕਰਨੀ, ਜੋ ਸਰਕਾਰ ਦਾ ਫੈਸਲਾ ਹੋਊ ਬਾਅਦ 'ਚ ਉਹ ਤੁਹਾਨੂੰ ਸੁਣਾਇਆ ਜਾਊਗਾ।
ਸੁਣਾਇਆ ਜਾਊਗਾ।
15 ਦਿਨਾਂ ਦਾ ਤੁਹਾਡੇ ਤੋਂ ਟਾਈਮ ਹੀ ਲਿਆ ਸੀ ਤੇ ਤੁਸੀਂ ਮੁੜ ਕੇ ਆ ਸਾਰੀਆਂ ਕਾਨੂੰਨ ਦੀਆਂ ਧੱਜੀਆਂ ਉਡਾਤੀਆਂ।
ਉਹਨਾਂ ਦਾ ਅਗਲਿਆਂ ਦਾ ਵੇਖੋ ਆਪਣਾ ਹਾਈ ਕੋਰਟ ਦਾ ਮੈਟਰ ਹੈ। ਹੈਲੋ, ਲਾਈਟ ਇਹਨਾਂ ਕਿੱਦਾਂ ਲੜੀ ਹੈ ਸਮਝ ਆਉਂਦੀ।
ਹਾਂਜੀ,
ਹੈਲੋ।
ਹੋ ਜੀ।
ਜੋ ਫੈਸਲਾ ਉਹਦੇ ਮੁਤਾਬਕ।
ਹਾਈ ਕੋਰਟ ਦਾ ਫੈਸਲਾ ਤੇ ਆ ਲੈਂਦੋ ਸਰਕਾਰ ਦਾ
ਤੁਹਾਨੂੰ ਤਾਂ ਟਾਈਮ ਵੀ ਦਿੱਤਾ ਸੀ ਵੀ ਤੁਸੀਂ ਵੇਟ ਕਰੋ, ਜੋ ਤੋਂ ਫੈਸਲਾ ਹੋਊ ਉਹਦੇ ਮੁਤਾਬਕ ਤੁਹਾਨੂੰ ਦੱਸ ਕੇ ਜਾਵਾਂਗੇ।
ਤੁਹਾਡਾ ਵੀ ਨੁਕਸਾਨ ਹੈ, ਕਿੰਨੇ ਤੁਸੀਂ ਚਲੋ ਪੈਸੇ ਲਾ ਕੇ ਤੇ ਆਏ ਤੋਂ ਸਸਤਾਈ ਹੈ, ਇਹ ਤੇ ਚਲੋ ਹੁਣ ਬੋਲੀਆਂ ਵੀ ਆਈਆਂ ਵਾ।
ਇਹਨਾਂ ਦਾ ਮਾਨਯੋਗ ਹਾਈ ਕੋਰਟ 'ਚ ਚੱਲਣ ਡਿਆ ਤੇ ਇਹਨਾਂ ਨੂੰ ਦੇਖਿਆ ਕਿ ਇਹਨਾਂ ਕੋਡ ਆਫ ਕੰਡਕਟ ਇਲੈਕਸ਼ਨ ਦੌਰਾਨ ਇਹਨਾਂ ਨੇ ਜਿਹੜਾ ਨਜਾਇਜ਼ ਉਸਾਰੀ ਕੀਤੀ ਆ, ਇਹਨਾਂ ਨੂੰ ਸਮਝਾਇਆ ਕਿ ਮਾਨਯੋਗ ਹਾਈ ਕੋਰਟ ਦੇ ਕੋਈ ਹੁਕਮਾਂ ਦੀ ਉਲੰਘਣਾ ਨਾ ਕੀਤੀ ਜਾਵੇ।
ਇਹ ਕਿੰਨਾ ਥਾਂ ਜਿਹੜਾ ਜੀ?
ਇਹ ਥਾਂ 2.5 ਕਿੱਲੇ ਆ ਜੀ।
ਕੀ ਮਸਲਾ ਜੀ ਇਹਦਾ ਪੁਰਾਣਾ ਚੱਲਦਾ ਹੁੰਦਾ?
ਇਹ ਮਸਲਾ ਪੁਰਾਣਾ ਚੱਲਦਾ ਆ ਰਿਹਾ ਜੀ। ਇਹਨਾਂ ਵਿੱਚੋਂ ਹਾਈ ਕੋਰਟ ਗਿਆ ਸੀ ਮੁਖਤਾਰ ਸਿੰਘ ਤੇ ਹਾਈ ਕੋਰਟ ਨੇ ਸਾਡੇ ਡਿਪਾਰਟਮੈਂਟ ਦੇ ਐਫਸੀ ਸਾਹਿਬ ਨੂੰ ਫੈਸਲਾ ਕਰਨ ਵਾਸਤੇ ਕਿਹਾ ਤੇ ਇਹਨਾਂ ਨੂੰ ਅੱਜ ਤੋਂ ਇਲੈਕਸ਼ਨ ਤੋਂ ਪਹਿਲਾਂ ਹੀ ਆਏ ਤੇ ਇਹਨਾਂ ਨੂੰ ਕਿਹਾ ਕੋਈ ਵੀ ਨਜਾਇਜ਼ ਉਸਾਰੀ ਨਾ ਕਰੋ, ਮੈਂ ਹੁਕਮਾਂ ਦੀ ਵੇਟ ਕਰੋ। ਪਰ ਇਹਨਾਂ ਜਿਹੜਾ ਕੋਈ ਵੀ ਜਿਹੜਾ ਹੁਕਮਾਂ ਦੀ ਵੇਟ ਨਹੀਂ ਕੀਤੀ ਤੇ ਚੋਣ ਜਾਬਤੇ ਜਾ ਤੇ ਇਹਨਾਂ ਸਮੇਂ ਦੌਰਾਨ ਜਿਹੜੀ 4-5 ਦਿਨਾਂ ਚ ਉਸਾਰੀ ਕੀਤੀ ਹੈ ਨਜਾਇਜ਼ ਉਸਾਰੀ।
ਇਹ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਆਪਾਂ ਡਿਪਾਰਟਮੈਂਟ ਨੂੰ ਸਾਰੀ ਬਣਾ ਕੇ ਲਿਖਾ ਪੜ੍ਹੀ ਕਰਕੇ ਡਿਪਾਰਟਮੈਂਟ ਨੂੰ ਲਿਖ ਦਿੰਦੇ ਹਾਂ ਜੀ।
ਇੱਥੇ ਕਿੰਨੇ ਕੁ ਪਲਾਟ ਜਿਹੜੇ ਵਲੇ ਗਏ ਕਿ ਸਾਰੇ ਟੋਟਲੀ ਵਲੇ ਗਏ ਨੇ?
ਨਹੀਂ, ਹਜੇ ਤਾਂ ਸਾਰੀ ਕਾਫੀ ਹੋਈ ਆ ਜੀ ਤੇ ਪਰ ਆਪਾਂ ਹੁਣ ਗਿਣਤੀ ਕਰਦੇ ਆ, ਜੇਈ ਸਾਹਿਬ ਕਰਨਗੇ ਗਿਣਤੀ ਇਹਦੀ।
ਇਹਦਾ ਮਸਲਾ ਚੱਲਦਾ ਰਿਹਾ ਪਿਛਲੇ ਸਮੇਂ ਤੋਂ ਚੱਲਦਾ ਹੁੰਦਾ ਵੀ 67 ਪਲਾਟ ਜਿਹੜੇ ਦਿੱਤੇ ਗਏ ਸਾਨੂੰ ਸਰਕਾਰ ਵੱਲੋਂ।
ਹਾਂਜੀ, ਇਹ 2021 'ਚ ਦਿੱਤੇ ਗਏ ਜੀ।
ਹਾਂਜੀ।
ਉਸ ਤੋਂ ਬਾਅਦ ਇਹ ਪਾਰਟੀ ਹਾਈ ਕੋਰਟ ਚਲ ਗਈ ਜੀ। ਹਾਈ ਕੋਰਟ ਨੇ ਫੈਸਲਾ ਕਰਤਾ, ਇਹ ਡਿਪਾਰਟਮੈਂਟ ਫੈਸਲਾ ਲਊਗਾ ਮਹਿਕਮੇ ਦੇ ਐਫਸੀ ਜੀ। ਤੇ ਐਫਸੀ ਸਾਹਿਬ ਵੱਲੋਂ ਕੋਈ ਫੈਸਲਾ ਨਹੀਂ ਹੋਇਆ ਜੀ।
ਚੱਲਣ ਡਿਆ
ਕੇਸ ਚੱਲਣ ਡਿਆ? ਹਾਂਜੀ।
ਕੇਸ ਚੱਲਦਾ ਪਿਆ?
ਬਿਲਕੁਲ ਜੀ, ਚੱਲਦਾ ਪਿਆ ਜੀ।
ਇਹਨਾਂ ਨੂੰ ਪਲਾਟ ਕੋਈ ਨਹੀਂ ਅਲਾਟ ਹੋਇਆ?
ਨਹੀਂ ਜੀ, ਨਹੀਂ ਜੀ, ਕੇਸ ਚੱਲਣ ਡਿਆ ਜੀ ਹਾਈ ਕੋਰਟ 'ਚ।
ਕਿ ਜਿਹੜੀ ਆਪਾਂ ਉਸਾਰੀ ਜਿਹੜੀ ਕੀਤੀ ਢਾਈ ਜਾਊਗੀ ਉੱਧਰੋਂ?
ਇਹ ਜੋ ਵੀ ਸਰਕਾਰ ਹੁਕਮ ਕਰੂਗੀ ਜੀ, ਆਪਾਂ ਸਾਰਾ ਮਸਲਾ ਸਰਕਾਰ ਦੇ ਧਿਆਨ 'ਚ ਲਿਆ ਦਾਂਗੇ ਜੀ।
ਹਾਂਜੀ, ਇਹ ਠੱਠੇ ਪਿੰਡ ਤੋਂ ਜੀ ਪਲਾਟ ਕੱਟੇ ਗਏ ਆ ਜੀ ਪੰਜ ਪੰਜ ਮਰਲੇ ਤੇ ਸਾਡਾ ਮੇਰਾ ਪਲਾਟ ਵੀ ਹੈਗਾ ਜੀ, ਮੇਰਾ ਗਾੜੀ ਥੋੜ੍ਹਾ ਗਾੜੀ ਤੇ ਬਾਕੀ ਇਹ ਆ ਵੀ ਇਹਨਾਂ ਨੇ ਕੱਟ ਕੇ ਦਿੱਤੇ ਨੇ ਪਲਾਟ, ਠੀਕ ਹੈ ਜੀ। ਤੇ ਬਾਕੀ ਚਲੋ ਅਸੀਂ ਮਤਲਬ ਡੈਮ ਵਲਣਾ ਤੇ ਇਹ ਬੀਡੀਓ ਸਾਹਿਬ ਨੇ ਟਾਈਮ ਵੀ ਦਿੱਤਾ ਸੀ, ਚਲੋ ਜਿੰਨੇ ਦਿਨਾਂ ਦਾ ਦਿੱਤਾ ਸੀ, ਤੇ ਹੁਣ ਆਏ ਨੇ ਤੇ ਆਣ ਕੇ ਮਤਲਬ ਦਾਬੇ ਸ਼ਾਬੇ ਮਾਰਦੇ ਫਿਰਦੇ ਆ। ਬਾਕੀ ਦਾਬੇ ਸ਼ਾਬੇ ਨਾਲ ਥੋੜ੍ਹੀ ਕੋਈ ਗੱਲ ਬਣਨੀ ਆ, ਠੀਕ ਹੈ ਜੀ। ਤੇ ਇਹਨਾਂ ਦੀ ਵੀਡੀਓ ਬਣੀ ਪਈ, ਇਹਨਾਂ ਨੇ ਆਖਿਆ ਤੁਸੀਂ ਆਪਣੇ ਵੱਲੋਂ ਜਿਸ ਤਰ੍ਹਾਂ ਵੀ ਤੁਹਾਡੇ ਵਾਲੇ ਜਾਂਦੇ ਤੁਸੀਂ ਆਪਣਾ ਵਲ ਕੇ ਕੰਮ ਨਿਬੇੜੋ।
ਕਿੰਨੇ ਪਲਾਟ ਨੇ?
ਇਹ 67 ਪਲਾਟ ਹੈ ਜੀ।
ਤੇ ਇਹਨਾਂ ਦਾ ਕੋਈ ਕੇਸ ਵੀ ਚੱਲਣ ਡਿਆ ਵੀਡੀਓ ਦੇ?
ਨਹੀਂ ਜੀ, ਇਹ ਕੇਸ ਅਸੀਂ ਕੀਤਾ ਵਾ, ਇਹਨਾਂ ਨੇ ਥੋੜ੍ਹੀ ਕੀਤਾ ਸਾਡੇ ਤੇ।
ਤੇ ਕੇਸ ਦੀ ਕੋਈ ਸੁਣਵਾਈ ਹੋਈ ਉਦੋਂ ਦੀ?
ਨਾ ਨਾ ਜੀ, ਨਾ, ਅਸੀਂ ਕੀਤੀ ਹੈ ਰਿਟ ਅਸੀਂ ਪਾਈ ਹੈ।
ਚੱਲਦਾ ਪਿਆ ਹਲੇ ਵੀ?
ਹਾਂਜੀ, ਕੇਸ ਸਾਡਾ ਅਸੀਂ ਕੀਤਾ ਇਹਨਾਂ ਦੇ, ਆਂਦੇ ਸਾਨੂੰ ਲਿਖ ਕੇ ਦਿਓ ਵੀ ਵਾਪਸੀ ਲੈ ਲਓ ਕੇਸ। ਹਾਈ ਕੋਰਟ ਚੋਂ, ਹਾਈ ਕੋਰਟ ਦੇ ਵਿੱਚੋਂ ਆਰਡਰ ਹੋਏ ਸਾਨੂੰ, ਸਾਰਾ ਕੁਝ ਹੋਇਆ ਪਿਆ ਵਾ, ਠੀਕ ਹੈ।
ਜੋ ਵਾਰਨਿੰਗ ਦੇ ਕੇ ਗਏ, ਤੁਸੀਂ ਆਪਣੀ ਉਸਾਰੀ ਬੰਦ ਕਰ ਦੋਗੇ ਕਿ ਨਹੀਂ ਕਰੋਗੇ?
ਨਹੀਂ ਜੀ, ਅਸੀਂ ਕਿਉਂ ਬੰਦ ਕਰਾਂਗੇ ਜੀ? ਸਾਨੂੰ ਕੋਈ ਬੰਦ ਕਰਨ ਦੀ ਲੋੜ ਹੀ ਨਹੀਂ ਹੈ ਜੀ। ਅਸੀਂ ਜਾਰੀ ਰੱਖਾਂਗੇ ਜੀ, ਸਾਨੂੰ ਹਾਈ ਕੋਰਟ 'ਚ ਸਾਰਾ ਕੁਝ ਸਾਡੇ ਕੋਲ ਹੈ ਜੀ, ਸੰਦਾਂ ਜੀ।
ਪ੍ਰਸ਼ਾਸਨ ਕਰੋਗੇ ਤੁਸੀਂ?
ਨਹੀਂ ਜੀ, ਢਾਉਣ ਕਿਸ ਤਰ੍ਹਾਂ ਦੇਵਾਂਗੇ ਜੀ, ਕਦੀ ਵੀ ਨਹੀਂ। ਪੰਚਾਇਤ ਆ ਜੀ, ਜਿਹੜਾ ਮਰਜ਼ੀ ਆਏ ਜੀ, ਕਦੀ ਵੀ ਨਹੀਂ।